ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੀ ਪਰਿਵਾਰਾਂ ਦੇ ਨਾਲ ਅੱਤਵਾਦ ਵੇਲੇ ਅਤਿਆਚਾਰ ਹੋਇਆ, ਉਹਨਾਂ ਪਰਿਵਾਰਾਂ ਵਿੱਚੋਂ ਇੱਕ ਹਿੰਦੂ ਪਰਿਵਾਰ ਦੀ ਅੱਜ ਦੁਖਦਾਈ ਘਟਨਾ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਜਦੋਂ ਇਹ ਘਟਨਾ ਮੈਨੂੰ ਪਵਨ ਕੁਮਾਰ, ਸ਼ਿਵ ਕੁਮਾਰ ਦੇ ਭਤੀਜੇ ਨੇ ਸੁਣਾਈ, ਜਿਹੜੇ ਮੌਜੂਦ ਨੇ ਇਸ ਵਕਤ ਬੈਠੇ ਨੇ, ਲੂੰ ਕੰਡੇ ਖੜੇ ਹੋ ਗਏ। ਕਿਸ ਤਰੀਕੇ ਦੇ ਨਾਲ ਗੋਲੀਆਂ ਮਾਰ ਕੇ ਉਹ ਪਰਿਵਾਰ ਦੇ ਜੀ ਮਾਰੇ ਗਏ ਤੇ ਕੁਝ ਜ਼ਖਮੀ ਹੋਏ। ਇਹ ਪਿੰਡ ਵਰਪਾਲ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤਿੰਨ ਜੂਨ ਉੱਨੀ ਸੌ ਚੁਰਾਸੀ ਦਿਨ ਐਤਵਾਰ ਸਾਢੇ ਸੱਤ ਵਜੇ ਸ਼ਾਮ ਦੀ ਇਹ ਘਟਨਾ। ਜਿਹੜੇ ਮਾਰਨ ਵਾਲੇ ਨੇ, ਮੈਂ ਉਹਨਾਂ ਨੂੰ ਗੁੰਡੇ ਕਵਾਂ, ਅੱਤਵਾਦੀ ਕਵਾਂ, ਇਹ ਤੁਹਾਨੂੰ ਪਤਾ ਹੀ ਹੈ ਜਿਹੜੀ ਗੁੰਡਾਗਰਦੀ ਇਹਨਾਂ ਲੋਕਾਂ ਨੇ ਕੀਤੀ ਹੈ। ਇੱਕ ਤਾਂ ਬਿੱਲਾ ਵਰਪਾਲ, ਵਰਪਾਲ ਪਿੰਡ ਦਾ, ਤੇ ਦੂਜਾ ਰੋਸ਼ਨ ਬੈਰਾਗੀ, ਤੇ ਤੀਜਾ ਰਾਜਾ, ਤੇ ਚੌਥਾ ਦੇਸਾ। ਇਹ ਅੱਤਵਾਦੀ ਨੇ ਜਿਨ੍ਹਾਂ ਨੇ ਹਿੰਦੂ ਪਰਿਵਾਰ ਤੇ ਅਤਿਆਚਾਰ ਕੀਤਾ। ਜਿਹੜੇ ਮਰਨ ਵਾਲੇ ਨੇ ਅਜੀਤ ਕੁਮਾਰ ਤੇ ਅਜੀਤ ਕੁਮਾਰ ਦੀ ਵਾਈਫ ਹੋ ਗਈ, ਤੇ ਇੱਕ ਉਹਨਾਂ ਦੀ ਸਿਸਟਰ ਹੋ ਗਈ, ਤੇ ਇੱਕ ਪਰਸੂਰਾਮ ਦੀ ਵਾਈਫ ਹੋ ਗਈ। ਇਹ ਪਰਿਵਾਰ ਦੇ ਜਿਹੜੇ ਜੀ ਮਾਰੇ ਨੇ, ਇਹ ਪਰਿਵਾਰ ਮੂਰਤੀ ਰਾਮ ਦਾ ਪਰਿਵਾਰ ਹੈ। ਇਹਨਾਂ ਦਾ ਇੱਕ ਮੂਰਤੀ ਕਰਿਆਨਾ ਸਟੋਰ ਚੱਲਦਾ ਸੀ ਉਸ ਵਕਤ। ਤੇ ਜਦੋਂ ਇਹ ਘਟਨਾ ਮੈਨੂੰ ਸੁਣਾਈ ਨਾ ਪਵਨ ਕੁਮਾਰ ਨੇ, ਉਹ ਕਹਿੰਦੇ ਇਹ ਪਰਿਵਾਰ ਦੀ ਪਿੰਡ ਦੇ ਵਿੱਚ ਇੰਨੀ ਕੁ ਬਣੀ ਹੋਈ ਸੀ, ਇੰਨਾ ਕੁ ਇਮਾਨਦਾਰ ਸੀ। ਪਿੰਡ ਦੇ ਉਸ ਵਕਤ ਦੇ ਬਜ਼ੁਰਗ ਜਾਂ ਔਰਤਾਂ ਇਹ ਕਹਿੰਦੀਆਂ ਸੀ ਕਿ ਜੇ ਕੋਈ ਇਮਾਨਦਾਰੀ ਨਾਲ ਦੁਕਾਨ ਚਲਾਉਂਦਾ ਉਹ ਮੂਰਤੀ ਰਾਮ ਦਾ ਪਰਿਵਾਰ ਹੈ। ਮੂਰਤੀ ਕਰਿਆਨਾ ਸਟੋਰ ਉਸ ਵਕਤ ਚੱਲਦਾ ਸੀ। ਤੇ ਤੁਸੀਂ ਹੁਣ ਅੰਦਾਜ਼ਾ ਲਾਓ ਵੀ ਇਹਨਾਂ ਨੇ ਇਹ ਹਿੰਦੂ ਪਰਿਵਾਰ ਦੇ ਇਹ ਜਿਹੜੇ ਜੀ ਮਾਰੇ ਨੇ ਜਾਂ ਜ਼ਖਮੀ ਕੀਤੇ ਨੇ, ਇਹਨਾਂ ਦਾ ਕਸੂਰ ਕੀ ਸੀਗਾ? ਅੱਛਾ, ਜਿਹੜੇ ਮਾਰਨ ਵਾਲੇ ਇਹ ਅੱਤਵਾਦੀ ਨੇ, ਜਿਹਨਾਂ ਮੈਂ ਨਾਂ ਲਿਆ ਬਿੱਲਾ, ਵਰਪਾਲ, ਰੋਸ਼ਨ ਬੈਰਾਗੀ, ਰਾਜਾ ਜਾਂ ਦੇਸਾ, ਇਹ ਉਹ ਲਗਾੜੇ ਨੇ ਜਿਨ੍ਹਾਂ ਨੇ ਉਸ ਵਕਤ ਸ਼ਰੇਆਮ ਸ਼ਰਾਬ ਵੇਚੀ, ਅਫੀਮ ਵੇਚੀ, ਭੁੱਕੀ ਵੇਚੀ, ਜਾਣੀ ਕਿ ਸਿਰੇ ਦੇ ਬਲੈਕ ਹੀ ਸੀ। ਤੇ ਖਾੜਕੂਵਾਦ ਦੇ ਵਿੱਚ ਇਹਨਾਂ ਨੇ ਕਹਿ ਲਈਏ ਸਿੱਖੀ ਬਾਣਾ, ਦਸਤਾਰਾਂ ਸਜਾਈਆਂ, ਅੰਮ੍ਰਿਤ ਵੀ ਛਕਿਆ, ਤੇ ਨਾਅਰਾ ਕੀ ਸੀ? ਅਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ, ਅਸੀਂ ਕੌਮ ਦੇ ਯੋਧੇ ਹਾਂ। ਤੇ ਇਹਨਾਂ ਲੋਕਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਅੱਜ ਗੁਰਦੁਆਰਿਆਂ ਦੇ ਵਿੱਚ, ਫੋਟੋਆਂ ਲੱਗੀਆਂ ਹੋਈਆਂ ਨੇ। ਹੁਣ ਜਿਹੜੀ ਇਹ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ ਨਾ, ਕਈਆਂ ਨੇ ਮੈਨੂੰ ਫੋਨ ਕਰਕੇ ਧਮਕਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਪਹਿਲਾਂ ਕਿ ਤੁਹਾਡੇ ਤੇ ਮਾਨਹਾਨੀ ਦਾ ਕੇਸ ਕਰਾਂਗੇ, ਪਰ ਜਿਹੜੀ ਮੈਂ ਘਟਨਾ ਸੁਣਾਈ ਹੈ ਨਾ, ਇਹ ਪਵਨ ਕੁਮਾਰ ਸ਼ਿਵ ਕੁਮਾਰ ਦੇ ਭਤੀਜੇ ਬੈਠੇ ਨੇ, ਉਹ ਕਹਿੰਦੇ ਜੇ ਕੋਈ ਇਦਾਂ ਦੀ ਗੱਲ ਕਰਦਾ ਅਸੀਂ ਗੱਲ ਕਰਾਂਗੇ। ਔਰ ਪਹਿਲਾਂ ਵੀ ਜਿਹੜੀਆਂ ਮੈਂ ਸਟੋਰੀਆਂ ਬਣਾਈਆਂ ਉਹਦੇ ਬਾਰੇ ਮੈਂ ਕਿਹਾ ਹੋਇਆ ਕਿ ਸਬੂਤਾਂ ਦੇ ਆਧਾਰ ਤੇ ਵਿਦ ਪ੍ਰੂਫ ਮੈਂ ਗੱਲਬਾਤ ਕੀਤੀ ਹੈ। ਤੇ ਹੁਣ ਜਿਹੜੀ ਇਹ ਸਟੋਰੀ ਤੁਹਾਨੂੰ ਮੈਂ ਸੁਣਾਈ ਹੈ ਅੰਮ੍ਰਿਤਸਰ ਜ਼ਿਲ੍ਹੇ ਦੀ ਤੇ ਵਰਪਾਲ ਪਿੰਡ ਦੀ, ਇਹ ਹਿੰਦੂ ਪਰਿਵਾਰ ਦੀ ਘਟਨਾ। ਔਰ ਕੀ ਵਿਗਾੜਿਆ ਸੀ ਇਹਨਾਂ ਨੇ? ਕੋਈ ਇਹਨਾਂ ਵਿੱਚੋਂ ਬਲੈਕੀਆ ਸੀ, ਕੋਈ ਗੁੰਡਾਗਰਦੀ ਕਰਦਾ ਸੀ, ਕੋਈ ਨਸ਼ੇੜੀ ਸੀ ਇਹਨਾਂ ਵਿੱਚੋਂ? ਬਿਲਕੁਲ ਨਹੀਂ, ਭਲਾ ਮਾਨਸ ਪਰਿਵਾਰ ਸੀ। ਇਦਾਂ ਦੇ ਕਿੰਨੇ ਕੁ ਪਰਿਵਾਰ ਇਹਨਾਂ ਨੇ ਉਸ ਵਕਤ ਉਜਾੜੇ ਨੇ, ਮਾਰੇ ਨੇ, ਜ਼ਖਮੀ ਕੀਤੇ ਨੇ। ਤੇ ਅੱਜ ਵੀ ਕੁਝ ਪਰਿਵਾਰ ਜਿਹੜੇ ਪੰਜਾਬ ਛੱਡ ਕੇ ਚਲੇ ਗਏ ਉਹ ਕੰਬਦੇ ਨੇ ਇਹ ਕਹਾਣੀਆਂ ਸੁਣ ਕੇ, ਇਹ ਹੱਡ ਬੀਤੀਆਂ ਸੁਣ ਕੇ। ਤੇ ਮੈਂ ਜਿਵੇਂ ਅੱਜ ਇਹ ਤੁਹਾਨੂੰ ਕਹਾਣੀ ਸੁਣਾਈ ਹੈ, ਜਦੋਂ ਤੁਸੀਂ ਕਹਾਣੀ ਸ਼ਬਦ ਵਰਤਦੇ ਹੋ ਨਾ, ਉਦੋਂ ਬਹੁਤ ਕੁਝ ਮਿਥਿਹਾਸ ਹੁੰਦਾ ਹੈ, ਪਰ ਇਹ ਹੱਡ ਬੀਤੀ ਹੈ। ਤੇ ਇਹ ਜਿਹੜੇ ਪਰਿਵਾਰ ਦੇ ਨਾਲ ਘਟਨਾ ਵਾਪਰੀ ਹੈ ਤੇ ਉਹ ਪਰਿਵਾਰ ਦੇ ਜੀ ਹਲੇ ਕੁਝ ਹੈਗੇ ਆ, ਜਿਹਨੇ ਸੁਣਾਈ ਹੈ ਕਹਾਣੀ ਪਵਨ ਕੁਮਾਰ, ਉਹ ਵੀ ਹੈਗੇ ਆ। ਤੇ ਮੈਂ ਇਹ ਇੱਕ ਕਹਿ ਲਈਏ ਹੌਸਲਾ ਆਪਣੇ ਆਪ ਨੂੰ ਕਰਕੇ ਬੋਲ ਰਿਹਾ ਕਿ ਜਿਹੜਾ ਗੰਦ ਇਹਨਾਂ ਨੇ ਅੱਤਵਾਦ ਵੇਲੇ ਪਾਇਆ ਸੀ ਤੇ ਉਹ ਲੋਕ ਥੋੜ੍ਹੇ ਜਿਹੇ ਸੁਚੇਤ ਹੋਣ ਕਿ ਹੁਣ ਦੁਬਾਰਾ ਇਹ ਗੰਦ ਨਾ ਪਾ ਸਕਣ। ਤੇ ਇਹ ਅਖੌਤੀ ਖਾੜਕੂ ਜਾਂ ਅਖੌਤੀ ਅੱਤਵਾਦੀ ਜਿਨ੍ਹਾਂ ਨੇ ਪਰਿਵਾਰ ਦੇ ਜੀ ਮਾਰੇ ਨੇ ਜਾਂ ਜ਼ਖਮੀ ਕੀਤੇ ਨੇ, ਉਹਨਾਂ ਨੂੰ ਉਦੋਂ ਵੀ ਲਾਹਨਤਾਂ ਪਈਆਂ, ਹੁਣ ਵੀ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ। ਪਰ ਸਾਡੀ ਕੌਮ ਦੇ ਕੁਝ ਘੜਾਮ ਚੌਧਰੀ ਨੇ ਜਿਹੜੇ ਇਹਨਾਂ ਅੱਤਵਾਦੀਆਂ ਦੇ ਨਾਂ ਤੇ ਉਗਰਾਹੀਆਂ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ, ਇਹਨਾਂ ਦੇ ਸ਼ਹੀਦੀ ਸਮਾਗਮ ਜਾਂ ਬਰਸੀਆਂ ਮਨਾਉਂਦੇ, ਉਹਨਾਂ ਨੂੰ ਵੀ ਲਾਹਨਤ ਹੈ। ਤੇ ਆਹ ਜਿਹੜੇ ਪਰਿਵਾਰ ਦੀ ਮੈਂ ਕਹਾਣੀ ਸੁਣਾਈ ਹੈ ਨਾ, ਵਧੀਆ ਇਮਾਨਦਾਰ ਪਰਿਵਾਰ ਸੀ। ਤੇ ਕੋਈ ਸ਼ੱਕ ਸ਼ੁਬਾ ਨਾ ਹੋਵੇ ਕਿ ਕੱਲੀਆਂ ਇਹੀ ਤੁਸੀਂ ਹੱਡ ਬੀਤੀਆਂ ਸੁਣਾਉਂਦੇ ਹੋ, ਜਿਹੜੀਆਂ ਪੁਲਿਸ ਨੇ ਧੱਕਾ ਕੀਤਾ ਉਹ ਕਿਉਂ ਨਹੀਂ ਸੁਣਾਉਂਦੇ? ਉਹ ਵੀ ਸੁਣਾਉਂਦੇ ਆ। ਦੱਸਿਓ ਕਿ ਕਿੱਥਾਂ ਕਿੱਥੇ ਪੁਲਿਸ ਨੇ ਧੱਕਾ ਕੀਤਾ। ਹੁਣ ਜੇ ਪੁਲਿਸ ਧੱਕਾ ਕਰਦੀ ਸੀ ਤਾਂ ਕਿਤੇ ਨਾ ਕਿਤੇ ਗੜਬੜ ਹੁੰਦੀ ਸੀ, ਤਾਂ ਹੀ ਕਰਦੀ ਸੀ ਨਾ, ਉੱਦਾਂ ਕਿਉਂ ਕਰੂਗੀ? ਇਹ ਬੇਨਤੀ ਪ੍ਰਵਾਨ ਕਰੋ, ਉਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜ਼ਰੂਰੀ ਹੈ ਕਿ ਜਿਨ੍ਹਾਂ ਦੀਆਂ ਇਹ ਗੰਦੀਆਂ ਕਰਤੂਤਾਂ ਤੁਹਾਨੂੰ ਚੇਤੇ ਨੇ ਜਾਂ ਤੁਸੀਂ ਦੇਖੀਆਂ ਨੇ, ਤੇ ਉਹਨਾਂ ਨੂੰ ਵੀ ਲਾਹਨਤਾਂ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।